PB Today channel ਤੇ ਤੁਹਾਡਾ ਸਵਾਗਤ ਹੈ। ਇਲਾਕਾ ਔੜ ਅੰਦਰ ਅੱਜ ਬਹੁਤ ਹੀ ਜ਼ਬਰਦਸਤ ਜਿਹੜਾ ਝੱਖੜ ਤੂਫਾਨ ਟਾਈਪ ਜਿਹੜਾ ਹੈ ਉਹ ਚੱਲ ਰਿਹਾ, ਜਿਸ ਨਾਲ ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ, ਜਿਸ ਨਾਲ ਜਿੱਥੇ ਧੂੜ ਭਰਿਆ ਮਾਹੌਲ ਹੈ ਉਸ ਦੇ ਨਾਲ ਹੀ ਕਈ ਥਾਈਂ ਸ਼ੈੱਡਾਂ ਦੇ ਉੱਡਣ ਤੇ ਦਰਖਤਾਂ ਦੇ ਡਿੱਗਣ ਦੇ ਵੀ ਜਿਹੜੀਆਂ ਖਬਰਾਂ ਮਿਲਦੀਆਂ। ਵੀਰੇ, ਲਗਾਈ ਗਈ ਆ ਕਿ ਲੱਗ ਗਈ ਹੈ ਕੀ?
ਪਤਾ ਨਹੀਂ ਜੀ, ਸਾਨੂੰ ਤਾਂ ਆਪ ਲੰਘਣ ਵੇਲੇ ਗੱਡੀ ਲੰਘਾਉਣਾ ਸੀਗਾ।
ਹਾਂ,
ਅੱਗ ਲੱਗੀ ਆ, ਉਹਨੂੰ ਬੁਝਾਉਣ ਲੱਗੇ ਆ।
ਕਿੱਥੇ ਖੇਤਾਂ ਨੂੰ ਲੱਗੀ ਹੋਈ ਸੀ?
ਖੇਤਾਂ ਨੂੰ ਲੱਗਿਆ ਹੋਇਆ, ਪਤਾ ਨਹੀਂ, ਆਪਾਂ ਕਹਿ ਨਹੀਂ ਸਕਦੇ, ਅਸੀਂ ਤਾਂ ਗੱਡੀਆਂ ਵਾਲੇ ਆ, ਹੁਣ ਉਹ ਖੜੇ ਆ।
ਨਹੀਂ, ਫਿਰ ਤੁਸੀਂ ਕਾਹਲੇ ਬੁਝਾਉਣ ਲੱਗ ਪਏ?
ਉਹ ਸਾਡਾ ਗੱਡੀ ਆ ਲੰਘਾਉਣਾ ਸੀਗਾ।
ਵੀ ਉਹ ਉਹਨੂੰ ਅੱਗ ਨਾ ਲੱਗ ਜਾਵੇ ਤਾਂ ਕਰਕੇ ਬੁਝਾਉਣਾ ਹੈ?
ਹਾਂ।
ਉਸਮੇਂ ਕਿਆ ਹੈ?
ਤੁਰੀ ਆ।
ਤੂੜੀ ਹੈ।
ਹਾਂ, ਡਰਦੇ ਨਹੀਂ ਮਤਲਬ ਤਾਂ ਬੁਝਾਉਂਦੇ ਆ।
ਅੱਛਾ, ਮਤਲਬ ਇਹ ਤੂੜੀ ਨੂੰ ਨਾ ਅੱਗ ਲੱਗ ਜੇ।
ਹਾਂ, ਉਸ 'ਚ ਤੁਰੀ ਆ ਭਰਿਆ, ਗੱਡੀ ਨੂੰ ਏਦਾਂ ਫਲਵਾ ਉੱਡ ਕੇ ਪੈ ਜਾਏ।
Okay okay okay.
ਹਾਂ ਜੀ, ਤਾਂ ਕਰਕੇ।
ਇਹਨਾਂ ਦੀ ਤੂੜੀ ਪਿੱਛੇ ਆ ਰਹੀ ਆ ਟਰਾਲੀ, ਉਹ ਦੇਖ ਸਕਦੇ ਆ ਤੁਸੀਂ। ਇਹ ਉਹ ਤਾਂ ਕਰਕੇ ਵੀ ਤੂੜੀ ਨੂੰ ਅੱਗ ਨਾ ਪੈ ਜੇ ਤੇ ਕੋਲੋਂ ਲੰਘਦੇ ਲੰਘਦੇ, ਇਸ ਕਰਕੇ ਬੁਝਾ ਰਹੇ ਆ ਵਿਚਾਰੇ ਆ।
ਅੱਗੇ ਬੈਕ ਕਰ।
ਅੱਛਾ ਅੱਛਾ।
ਹੌਲੀ ਹੌਲੀ ਛੱਟਾ, ਚਗਿਆੜੇ ਨਾ ਪਾਓ।
ਸੋ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ। ਅ, ਮੈਂ ਪਤਾ ਕੀਤਾ ਹੈ ਕਿ ਇਹ ਕਹਿੰਦੇ ਕਿ ਅਸੀਂ ਤੂੜੀ ਦੀ ਟਰਾਲੀ ਭਰ ਕੇ ਲੈ ਕੇ ਚੱਲੇ ਹੈ ਤੇ ਡਰਦੇ ਆ ਕਿ ਕਿਤੇ ਤੂੜੀ ਨੂੰ ਅੱਗ ਨਾ ਪੈ ਜਾਏ, ਵਿੱਚੋਂ ਲੰਘਣ ਲੱਗਿਆ ਹੈ। ਇਹ ਰਾਹਗੀਰ ਜਿਹੜੇ ਆ ਅੱਗ ਨੂੰ ਬੁਝਾਉਣ ਦੇ ਯਤਨ ਕਰ ਰਹੇ।
ਜੀ, ਤੁਸੀਂ ਕਿੱਥੋਂ ਆ ਰਹੇ?
ਅਸੀਂ ਗੱਡੀ ਭਰ ਕੇ ਆਏ ਆ ਜੀ ਉਧਰੋਂ।
ਕਾਦੀ?
ਤੂੜੀ ਦੀ ਗੱਡੀ ਲੈ ਕੇ ਆਏ ਇੱਥੋਂ ਭਰ ਕੇ ਆ ਜੀ।
ਓਕੇ, ਇਹ ਫਿਰ ਹੁਣ ਤਾਂ ਇੱਥੇ ਕੱਲ੍ਹ ਰੁਕ ਗਏ ਤੁਸੀਂ?
ਆਹ ਵੀਰੇ, ਅੱਗ ਲੱਗੀ ਹੋਈ ਸੀ ਆਹ ਰੋਡ ਦੇ ਉੱਪਰ ਨਾਲ ਨਾਲ।
ਓਕੇ, ਇਹ ਕਿੱਦਾਂ ਲੱਗ ਗਈ?
ਇਹ ਪਤਾ ਨਹੀਂ, ਰੱਬੇ ਜਾਣਦਾ, ਜਦੋਂ ਆਇਆ ਲੱਗੀ ਹੋਈ ਸੀ।
ਅੱਛਾ, ਫਿਰ ਹੁਣ ਤੁਸੀਂ ਬੁਝਾਉਣ ਦੀ ਕੱਲ੍ਹ ਹੀ ਕੋਸ਼ਿਸ਼ ਕਰਦੇ ਪਏ?
ਵੀਰੇ, ਅਸੀਂ ਤੂੜੀ ਵਾਲੀ ਗੱਡੀ ਲਗਾਉਣੀ ਆ ਬਈ, ਮਤਲਬ ਸਾਨੂੰ ਵੀ ਡਰ ਆ ਨਾ।
ਹਾਂ, ਕਿਤੇ ਤੁਹਾਡਾ ਨੁਕਸਾਨ ਨਾ ਹੋ ਜਾਏ।
ਹਾਂਜੀ ਹਾਂਜੀ, ਬਾਕੀ ਹੋਰ ਕਿਸੇ ਦਾ ਵੀ ਹੋ ਸਕਦਾ।
ਪਰ ਪਰ ਹਨੇਰੀ ਚ ਅੱਗ ਲਾਉਣਾ ਕਿੰਨਾ ਕੁ ਜਾਇਜ਼ ਹੈ?
ਹਨੇਰੀ ਚ ਅੱਗ ਲਾਉਣੀ ਚਾਹੀਦੀ ਤਾਂ ਹੈ ਨਹੀਂ ਗੀ ਜੀ। ਇਹ ਪਤਾ ਨਹੀਂ ਹੁਣ ਪਹਿਲਾਂ ਕਦਾ ਕਦੀ ਕੀ ਹੋਇਆ ਕੀ ਨਹੀਂ, ਕਦੀ ਕੀ ਲੱਗੀ ਹੋਊਗੀ ਜੀ।
ਹੂੰ।
ਠੀਕ ਹੈ ਨਾ?
ਇੱਧਰ ਵੀ ਥੋੜੀ ਬਹੁਤ ਧੁਖ ਰਹੀ ਹੈ।
ਆ ਦਰਖਤਾਂ ਦੇ ਵਿੱਚ ਵੀ ਹੈਗੀ ਮਾੜੀ ਮੋਟੀ ਲੱਗੀ ਹੋਈ।
ਹਾਂ, ਪਰ ਇਹ ਇਹ ਉੱਡ ਕੇ ਕਿਤੇ ਵੀ ਨੁਕਸਾਨ ਕਰ ਸਕਦੀ ਹੈ।
ਹਾਂਜੀ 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 ਸਰ, ਜ਼ਿਆਦਾ ਸਕਦੀ ਆ ਹੁਣ।
ਹਾਂ।
ਅਸੀਂ ਵੀ ਇਸੇ ਕਰਕੇ ਕਹਿੰਦੇ ਆ ਵੀ ਕੋਈ ਸਾਡੀ ਨਾਲ ਹੋਰ ਵੀ ਬੰਦਾ ਕੋਈ ਆਊਗਾ, ਕਿਸੇ ਦਾ ਨੁਕਸਾਨ ਨਾ ਹੋਵੇ ਇੱਥੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ ਜੀ?
ਠੀਕ ਠੀਕ ਠੀਕ। ਤੁਹਾਡਾ ਪਿੰਡ ਕਿਹੜਾ?
ਸਾਡਾ ਆਹੀ ਆ ਜੀ ਔੜ।
ਅੱਛਾ ਅੱਛਾ ਅੱਛਾ। ਇਹ ਦੇਖ ਲਓ, ਅੱਗ ਲੱਗੀ ਉਹ ਕਰਕੇ ਇਹ ਡਰਾਈਵਰ ਸਾਹਿਬ ਇੱਥੇ ਖੜੇ ਆ ਕਿ ਕਿਤੇ ਟਰਾਲੀ ਨੂੰ, ਇਹਨੂੰ ਤੂੜੀ ਦੀ ਅ, ਗੱਡੀ ਨੂੰ ਅੱਗ ਨਾ ਪੈ ਜਾਏ। ਪਹਿਲਾਂ ਬੁਝਾਉਣ ਲੱਗੇ ਹੋ ਆ ਉਹ ਤੇ ਫਿਰ ਇਹ ਜਾਊਗੇ। ਕੁਦਰਤ ਦਾ ਨਜ਼ਾਰਾ ਵੀ ਦੇਖੋ, ਸਤਰੰਗੀ ਪੀਂਘ ਵੀ ਪੈ ਚੁੱਕੀ ਹੈ ਤੇ ਨਾਲ ਨਾਲ ਬਿਜਲੀ ਲਸ਼ਕ ਰਹੀ ਹੈ, ਬਹੁਤ ਜ਼ਬਰਦਸਤ ਬਿਜਲੀ ਲਿਸ਼ਕ ਰਹੀ ਹੈ। ਸੋ ਨਾਲ ਨਾਲ ਦੇਖੋ ਤੁਸੀਂ ਸਤਰੰਗੀ ਪੀਂਘ, ਕੁਦਰਤ ਆਪ ਹੀ ਗੱਲਾਂ ਕਰਦੀ ਨਜ਼ਰ ਆ ਰਹੀ ਹੈ। ਸੋ ਹੋਰ ਖਬਰਾਂ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਅਸੀਂ ਹਰ ਤਰ੍ਹਾਂ ਦੀ ਇਲਾਕੇ ਦੀ ਜਾਣਕਾਰੀ ਪ੍ਰਦਾਨ ਕਰਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।